ਅਨੋਖੇ ਅਮਰ ਸ਼ਹੀਦ, ਤੇਗ ਤੇ ਕਲਮ ਦੇ ਧਨੀ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ Nagar Kiratn ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਰੰਭ ਹੋਇਆ। ਸੋ ਵੱਖ ਵੱਖ ਪੜਾਵਾਂ ਰਾਹੀਂ ਹੁੰਦਾ ਹੋਇਆ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਸਮਾਪਤ ਹੋਵੇਗਾ। ਸੋ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਵਿਸ਼ਾਲ Nagar Kiratn ਦੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਸੇਵਾਵਾਂ ਕਰ ਰਹੀਆਂ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਜੰਗਜੂ ਜੋਹਰ ਵਿਖਾ ਰਹੀਆਂ ਨੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ। ਸੋ ਵੱਖ-ਵੱਖ ਪੜਾਵਾਂ ਤੇ ਸੰਗਤਾਂ ਨੂੰ ਵੱਲੋਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ ਔਰ ਲੰਗਰ ਲਗਾਏ ਜਾ ਰਹੇ ਨੇ ਗੁਰੂ ਕੇ ਲਾਡਲੀਆਂ ਫੌਜਾਂ ਦੇ ਲਈ। ਸੋ ਸੰਗਤਾਂ ਗੁਰੂ ਸਾਹਿਬ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ Nagar Kiratn ਵਿੱਚ ਪਹੁੰਚੀਆਂ ਹੋਈਆਂ ਨੇ। ਸੋ ਸਿਰਪਾਓ ਦੀ ਬਖਸ਼ਿਸ਼ ਕੀਤੀ ਜਾ ਰਹੀ ਹੈ। ਸੋ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਸਨਮਾਨ ਕੀਤਾ ਜਾ ਰਿਹਾ। ਸੋ ਵੱਡੀ ਗਿਣਤੀ ਵਿੱਚ ਗੁਰੂ ਸਾਹਿਬ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ, Nagar Kiratn ਵਿੱਚ ਹਾਜ਼ਰੀਆਂ ਭਰ ਰਹੀਆਂ ਨੇ। ਸੋ ਸੰਗਤਾਂ ਦੂਰ ਦੁਰਾਡੇ ਪਹੁੰਚੀਆਂ ਨੇ ਹਾਜ਼ਰੀ ਭਰਨ ਲਈ, ਗੱਲਬਾਤ ਜ਼ਰੂਰ ਕਰਦੇ ਆ ਸੰਗਤਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ ਦਾ ਜਨਮ ਦਿਨ ਆ, ਉਹਨਾਂ ਦਾ ਜਨਮ ਪੁਰਬ ਆ। ਉਹ ਬਾਬਾ ਜੀ ਜਿਨ੍ਹਾਂ ਨੇ ਸ਼ਹੀਦ ਹੁੰਦੇ ਹੋਏ ਫੇਰ ਜੰਗ ਲੜੀ। ਸਾਡੀ ਸਿੱਖ ਕੌਮ ਨੇ ਇੱਕ ਉਹਨਾਂ ਦੀ ਬੜੀ ਵੱਡੀ ਦੇਣ ਹੈ ਵੀ ਸਾਡੀ ਕੌਮ ਜਿਹੜੀ ਸੀਗੀ, ਜਿੱਥੇ ਗੁਰੂ ਸਾਹਿਬ ਆਪ ਆਪਣੇ ਜਿਹੜੇ ਉਹਨਾਂ ਦੇ ਸਾਥੀ ਸੀ ਉਹਨਾਂ ਦੀ ਆਪ ਰਾਖੀ ਕਰਦੇ ਸੀ, ਉਹਨਾਂ ਦੀ ਨੀਂਦ ਦੀ ਰਾਖੀ ਕਰਦੇ ਸੀ, ਉਹਨਾਂ ਦੇ ਪਹਿਰਾ ਲਾਉਂਦੇ ਸੀ। ਉਹਨਾਂ ਦੇ ਪਹਿਰੇ ਦਾ ਅਸਲੀ ਜੇ ਜਵਾਬ ਜੇ ਮੁਗਲਾਂ ਨੂੰ ਦਿੱਤਾ ਸੀ, ਇਹਨਾਂ ਲੋਕਾਂ ਨੂੰ ਦਿੱਤਾ ਸੀ ਜਿਹੜੇ ਲੋਕਾਂ ਦੇ ਤਸ਼ੱਦਦ ਕਰਦੇ ਸੀ, ਤਾਂ ਬਾਬਾ ਦੀਪ ਸਿੰਘ ਦੇ ਰੂਪ 'ਚ ਜਿਹੜਾ ਉਹ ਦਿੱਤਾ ਗਿਆ ਸੀ, ਜਿਹੜੇ ਸ਼ਹੀਦ ਹੋਣ ਦੇ ਬਾਵਜੂਦ ਆਪਣਾ ਸਿਰ ਤਲੀ ਤੇ ਲੈ ਕੇ ਜੰਗ ਦੇ ਮੈਦਾਨ 'ਚ ਉਤਰੇ। ਇਹ ਸਾਡੀ ਉਹ ਇਤਿਹਾਸ ਆ, ਸਾਡਾ ਉਹ ਜਿਹੜਾ ਧਰਮ ਆ, ਜਿਹੜਾ ਸਾਡਾ ਪੰਥ ਆ, ਇਹ ਅਸਲ ਵਿੱਚ ਉਹ ਪੰਥ ਹੈ ਜਿਹੜਾ ਸੂਰਬੀਰਾਂ ਦਾ ਪੰਥ ਸੀਗਾ। ਇਹ ਉਹ ਪੰਥ ਸੀਗਾ ਜਿਹੜਾ ਮਰੇ ਹੋਏ ਵਿੱਚ ਵੀ ਜਾਨ ਪਾ ਦਿੰਦਾ ਸੀ ਤੇ ਮਰੇ ਹੋਏ ਵੀ ਜਿਹੜੇ ਆ ਉਹ ਸ਼ਹੀਦੀ ਦੇ ਰੂਪ 'ਚ ਵੀ ਆਣ ਕੇ ਆਪਣੇ ਸੀਸ ਜਿਹੜਾ ਹੱਥਾਂ ਤੇ ਲੈ ਕੇ ਜੰਗ ਦੇ ਮੈਦਾਨ 'ਚ ਉਤਰੇ। ਗੁਰੂ ਸਾਹਿਬ ਦਾ ਥਾਪੜਾ, ਗੁਰੂ ਗੋਬਿੰਦ ਸਿੰਘ ਦਾ ਥਾਪੜਾ ਇਹੋ ਜਿਹਾ ਥਾਪੜਾ ਸੀਗਾ ਜਿਹੜਾ ਸਿੱਖ ਕੌਮ ਨੂੰ ਮਿਲਿਆ। ਇਹ ਥਾਪੜਾ ਜਿਹੜਾ ਹੋਰ ਕਿਸੇ ਵੀ ਕੌਮ ਨੂੰ ਨਹੀਂ ਮਿਲਿਆ। ਇਹ ਬੜੀ ਵੱਡੀ ਗੱਲ ਹੈ ਵੀ ਇਹ ਥਾਪੜਾ ਸਾਡੇ ਕੋਲ ਆ, ਸਾਡੀਆਂ ਪਿੱਠਾਂ ਦੇ ਉੱਤੇ ਆ। ਅੱਜ ਵੀ ਤੁਸੀਂ ਕਿਤੇ ਦੇਖਿਆ ਹੋਣਾ, ਜਿੱਥੇ ਵੀ ਪੰਜਾਬੀ ਵਸਦਾ ਉਹ ਆਪਣਾ ਸਿਰ ਤਲੀ ਤੇ ਲੈ ਕੇ ਲੜਦਾ, ਕਿਸੇ ਨੂੰ ਸੇਵਾ ਦੀ ਜ਼ਰੂਰਤ ਹੋਵੇ ਉੱਥੇ ਸੇਵਾ ਕਰਦਾ, ਜਿੱਥੇ ਲੋਕ ਭੁੱਖ ਨਾਲ ਮਰ ਰਹੇ ਹੋਣ ਉੱਥੇ ਗੁਰੂ ਸਾਹਿਬ ਆਪ ਬਖਸ਼ਿਸ਼ ਕਰਦੇ ਆ, ਉੱਥੇ ਅੰਨ ਪਹੁੰਚਾ ਦਿੰਦੇ ਆ, ਉੱਥੇ ਭੁੱਖਾਂ ਦਾ ਜਿਹੜਾ ਢਿੱਡ ਭਰਦੇ ਆ, ਸਾਡੇ ਸਿੱਖ ਕੌਮ ਕੋਲ ਆ।
ਹਾਂ, ਬਿਲਕੁਲ ਤੁਹਾਡੀ ਗੱਲ ਕਿ ਸਿੱਖ ਕੌਮ ਜਿਨ੍ਹਾਂ ਨੇ ਅਨੇਕਾਂ ਹੀ ਸ਼ਹੀਦੀਆਂ ਦਿੱਤੀਆਂ, ਨਿੱਕੇ ਨਿੱਕੇ ਬੱਚੇ ਨੇ ਉਹ ਟੋਟੇ ਕਰਵਾ ਕੇ ਨੇਜੇ ਟੰਗੇ ਗਏ, ਪਰ ਅੱਜ ਕਿੱਧਰ ਜਾਂਦੇ ਪਏ ਨੇ? ਅੱਜ ਕੋਈ ਥੋੜੇ ਜਿਹੇ ਲਾਲਚ ਵਾਸਤੇ ਧਰਮ ਪਰਿਵਰਤਨ ਕੀਤਾ ਜਾ ਰਿਹਾ।
ਦੇਖੋ, ਇਹ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ ਸਾਡੇ ਤੇ। ਇਹ ਬੜਾ ਵੱਡਾ ਇੱਕ ਜਿਹੜਾ ਵਾ ਭੱਦਾ ਵਾ, ਜਿਹੜੇ ਦੂਸਰੇ ਲੋਕ ਸਾਡੇ ਤੇ ਆਣ ਕੇ ਰਾਜ ਕਰ ਰਿਹਾ ਤੇ ਰਾਜ ਕਰਕੇ ਸਾਨੂੰ ਉਹ ਲੋਕਾਂ 'ਚ ਸ਼ਾਮਲ ਕਰ ਰਿਹਾ ਜਿਹੜੇ ਲੋਕਾਂ ਨੇ ਸਾਡੇ ਤੇ ਤਸ਼ੱਦਦ ਕੀਤੇ ਸੀਗੇ। ਪਰ ਸਿੱਖ ਕੌਮ ਮਰੀ ਨਹੀਂ, ਸਿੱਖ ਕੌਮ ਜਾਗਦੀ ਆ, ਹਮੇਸ਼ਾ ਜਾਗਦੀ ਰਹੂਗੀ। ਗੁਰੂ ਸਾਹਿਬ ਦਾ ਮੈਂ ਪਹਿਲਾਂ ਗੱਲ ਕੀਤੀ, ਗੁਰੂ ਸਾਹਿਬ ਦਾ ਥਾਪੜਾ ਸਾਡੀ ਪਿੱਠ ਤੇ। ਜਦੋਂ ਮੁਗਲ ਸਾਡੇ ਸਿਰਾਂ ਦੀਆਂ ਬੋਲੀਆਂ ਲਾਉਂਦੇ ਸੀ ਤੇ ਇੱਕ ਦਿਨ ਦੇ ਵਿੱਚ 50-50 ਹਜ਼ਾਰ ਸਿੱਖ ਜਿਹੜਾ ਵਾ ਉਹ ਸ਼ਹੀਦ ਕੀਤਾ ਜਾਂਦਾ ਸੀ। ਉਸ ਤੋਂ ਬਾਅਦ ਵੀ ਅੱਜ ਵੀ ਸਾਡੀ ਨਸਲ, ਅੱਜ ਵੀ ਸਾਡਾ ਜਿਹੜਾ ਸਿੱਖ ਆ ਉਹ ਜਾਗਦਾ ਤੇ ਜਿਉਂਦਾ ਵਾ। ਇਹ ਨਿਸ਼ਾਨੀ ਆ, ਕਿਉਂਕਿ ਇਹੋ ਜਿਹੇ ਬੜੇ ਭੇਖੀ ਹੋਣੇ ਆ, ਬੜੇ ਲਾਲਚ ਦੇਣੇ ਆ, ਲਾਲਚ ਦੇ ਕੇ ਧਰਮ ਪਰਿਵਰਤਨ ਕਰਾਉਣ ਦੀ ਕੋਸ਼ਿਸ਼ ਕਰਨੀ ਆ। ਪਰ ਬਾਬਾ ਦੀਪ ਸਿੰਘ ਜੀ ਵਰਗੇ ਵੀ ਜਿਹੜੇ ਜੋ ਯੋਧੇ ਸਾਡੇ ਵਿੱਚ ਹੀ ਆ, ਉਹ ਯੋਧਿਆਂ ਦੀ ਪੈਦਾਇਸ਼ ਅੱਜ ਵੀ ਸਾਡੇ ਕੋਲ ਆ। ਉਹ ਪੈਦਾਇਸ਼ ਕਦੀ ਮਰੂਗੀ ਨਹੀਂ, ਸਿਰ ਤਲੀ ਤੇ ਲੈ ਕੇ ਅਗਾਂਹ ਵੀ ਲੜੂਗੀ ਤੇ ਲੜਦੀ ਰਹੂਗੀ।
ਅਰਦਾਸ ਦੀ ਬੜੀ ਵੱਡੀ ਮਹੱਤਤਾ ਹੈ। ਬਾਬਾ ਦੀਪ ਸਿੰਘ ਨੇ ਅਰਦਾਸ ਕੀਤੀ ਸੀ, ਤਾਈਓ ਉਹਨਾਂ ਨੇ ਇੱਕ ਹੱਥ ਤਲੀ ਤੇ ਆਪਣਾ ਸੀਸ ਰੱਖ ਕੇ ਇੱਕ ਹੱਥ ਖੰਡਾ ਵਾਹਿਆ ਸੀ। ਕੀ ਲੱਗਦਾ ਕਿ ਜਦੋਂ ਸੱਚੇ ਮਨੋਂ ਅਰਦਾਸ ਕੀਤੀ ਜਾਂਦੀ ਹੈ, ਉਹ ਕਬੂਲ ਹੁੰਦੀ ਹੈ?
ਅਰਦਾਸ ਇੱਕ ਬੜਾ ਵੱਡਾ ਸੁਮੇਲ ਆ ਸਾਡੇ ਸਿੱਖ ਕੌਮ ਦੀ ਸ਼ਹਾਦਤਾਂ ਦਾ, ਸਾਡੇ ਧਰਮ ਦੇ ਜਿਹੜੇ ਬਾਨੀ ਗੁਰੂ ਗੋਬਿੰਦ ਸਿੰਘ ਜੀ ਦਾ, ਉਹਦੇ ਵਿੱਚ ਬੜਾ ਵੱਡਾ ਜੋਸ਼ ਭਰਿਆ ਇੱਕ ਇਤਿਹਾਸ ਜੁੜਿਆ। ਜਦੋਂ ਵੀ ਕਿਤੇ ਤੁਸੀਂ ਅਰਦਾਸ ਕਰਦੇ ਹੋ, ਕੋਈ ਵੀ ਕੰਮ ਜਿਹੜਾ ਤੇ ਅਰਦਾਸ ਦੇ ਨਾਲ ਸ਼ੁਰੂ ਕਰਦੇ ਹੋ, ਉਹ ਕੰਮ ਕਦੀ ਵੀ ਜਿਹੜਾ ਵਾ ਉਹ ਫੇਲ ਨਹੀਂ ਹੁੰਦਾ, ਪਾਸ ਹੁੰਦਾ। ਕਿਤੇ ਵੀ ਤੁਸੀਂ ਇੱਕ ਗੱਲ ਕਰਕੇ ਅਰਦਾਸ ਕਰਕੇ ਘਰੋਂ ਲੋਕ ਤੁਰਦੇ ਆ, ਬਾਬਾ ਦੀਪ ਸਿੰਘ ਦੇ ਮਹਾਰਾਜ ਦਾ ਨਾਮ ਲੈ ਕੇ ਘਰੋਂ ਨਿਕਲਦੇ ਆ, ਤੇ ਉਹਨਾਂ ਦਾ ਕੰਮ ਜਿਹੜਾ ਗੁਰੂ ਸਾਹਿਬ ਆਪ ਸਹਾਈ ਹੋ ਕੇ ਨਾਲ ਨੇਪਰੇ ਚਾੜ੍ਹਦੇ ਆ। ਅੱਜ ਅਰਦਾਸ ਦਾ ਮਹੱਤਵ ਬੜਾ ਵੱਡਾ ਮਹੱਤਵ ਆ। ਅਰਦਾਸ ਹਰ ਇੱਕ ਸਿੱਖ ਵਾਸਤੇ ਪ੍ਰਾਇਓਰਟੀ ਦੇ ਆਧਾਰ ਤੇ, ਪਹਿਲ ਦੇ ਆਧਾਰ ਤੇ ਉਹਨੂੰ ਜਿਹੜਾ ਵਾ ਉਹ ਉਹਦਾ ਅਰਦਾਸ ਕਰਕੇ ਘਰੋਂ ਨਿਕਲਣਾ ਚਾਹੀਦਾ, ਕਿਉਂਕਿ ਅਰਦਾਸ ਬੜਾ ਵੱਡਾ ਅਮੁੱਲਾ ਵਰਦਾਨ ਹੈ ਸਿੱਖ ਕੌਮ ਵਾਸਤੇ।
ਵਿਸ਼ਵਾਸ ਵੀ ਜ਼ਰੂਰੀ ਹੈ। ਵਿਸ਼ਵਾਸ ਹੋਵੇਗਾ ਤੇ ਫੇਰ ਹੀ ਬੰਦਾ ਗੁਰੂ ਸਾਹਿਬ ਸੁਣਦੇ ਨੇ ਬੰਦੇ ਦੀ। ਜਦੋਂ ਅਰਦਾਸ ਕੀਤੀ ਜਾਂਦੀ ਹੈ, ਵਿਸ਼ਵਾਸ ਹੁੰਦਾ ਤਾਂ ਗੁਰੂ ਸਾਹਿਬ ਜੀ ਆਪ ਸਹਾਈ ਹੁੰਦੇ ਨੇ।
ਅਰਦਾਸ ਦਾ ਮਤਲਬ ਹੀ ਵਿਸ਼ਵਾਸ ਹੈ ਵੀ ਸਾਡਾ ਸਿੱਖ ਸਾਡੇ 'ਚ ਕਿੰਨਾ ਪਰਪੱਕ ਆ, ਸਾਡੇ ਤੇ ਕਿੰਨਾ ਭਰੋਸਾ ਕਰਦਾ। ਅਰਦਾਸ ਉਹੀ ਕਰੂਗਾ ਜਿਹੜਾ ਗੁਰੂ ਨੂੰ ਮੰਨਦਾ ਤੇ ਗੁਰੂ ਦੇ ਉੱਤੇ ਡੋਰ ਛੱਡ ਕੇ ਅਰਦਾਸ ਕਰਕੇ ਘਰੋਂ ਨਿਕਲਦਾ, ਤੇ ਫਿਰ ਉਹਦਾ ਕੰਮ ਨੇਪਰੇ ਚੜ੍ਹੇਗਾ ਕਿਸ ਤਰ੍ਹਾਂ ਨਾਲ। ਅੱਜ ਇੱਕ ਪਾਸੇ ਉਹ ਬਾਬਾ ਦੀਪ ਸਿੰਘ ਜੰਗ ਦੇ ਮੈਦਾਨ 'ਚ ਉਤਰਦੇ ਆ, ਸਿਰ ਲੱਥ ਜਾਂਦਾ ਧੜ ਨਾਲੋਂ, ਫਿਰ ਵੀ ਉਹ ਅਰਦਾਸ ਕਰਦੇ ਆ, ਸ਼ਹੀਦ ਹੋਣ ਦੇ ਬਾਵਜੂਦ ਸਿਰ ਤਲੀ ਤੇ ਲੈ ਕੇ ਜਾਂਦੇ ਵੀ ਵਾਹਿਗੁਰੂ, ਹੇ ਮਾਲਕਾ, ਹੇ ਕਲਗੀਆਂ ਵਾਲਿਆ, ਮੈਨੂੰ ਤੂੰ ਇੱਥੇ ਨਾ ਸੁੱਟੀਂ, ਮੈਂ ਆਵਾਂ ਤੇਰੇ ਦਰ ਤੇ ਆਵਾਂ। ਉਹ ਮਹਾਰਾਜ ਜਿਹੜੇ ਉਹਨਾਂ ਦੇ ਦਰ ਤੇ ਅੱਜ ਵੀ ਉਹਨਾਂ ਦਾ ਉੱਥੇ ਜਿਹੜਾ ਬਣਿਆ ਵਾ ਸਥਾਨ ਬਣਿਆ, ਉੱਥੇ ਮਹਾਰਾਜ ਆਉਂਦੇ ਆ। ਇਹ ਵੇਖੋ ਕਿੱਡਾ ਮਤਲਬ ਸਾਡੇ ਲਈ ਕਿੱਡਾ ਜੋਸ਼ ਵਾਲਾ ਕੰਮ ਹੋਊਗਾ। ਇਹ ਉਹਦਾ ਹੀ ਨਤੀਜਾ ਵਾ, ਭਰੋਸੇ ਦਾ ਨਤੀਜਾ ਵਾ। ਇਹ ਅਰਦਾਸ ਜਿਹੜੀ ਆ ਸਾਡਾ ਭਰੋਸਾ ਆ।
ਉਹਨਾਂ ਨੇ ਇੰਨੀਆਂ ਸ਼ਹੀਦੀਆਂ ਦਿੱਤੀਆਂ, ਅਨੇਕਾਂ ਸਿੰਘ ਸ਼ਹੀਦ ਹੋਏ। ਇੱਕ ਧਰਮ ਨੂੰ, ਸਿੱਖ ਕੌਮ ਨੂੰ ਬਚਾਉਣ ਵਾਸਤੇ, ਪਰ ਅੱਜ ਦੇ ਸਮੇਂ ਮੌਜੂਦਾ ਹਾਲਾਤ ਕਿਵੇਂ ਦੇਖਦੇ?
ਮੈਨੂੰ ਇੱਕ ਗੱਲ ਦੱਸੋ, ਬਾਰਡਰਾਂ ਤੇ ਕੌਣ ਬੈਠੇ ਆ? ਜੇ ਪਾਕਿਸਤਾਨ ਦਾ ਮੂੰਹ ਮੋੜਨਾ ਹੋਵੇ ਤੇ ਕੌਣ? ਸਿੱਖ ਰੈਜੀਮੈਂਟ। ਜੇ ਚੀਨ ਦਾ ਮੂੰਹ ਮੋੜਨਾ ਹੋਵੇ ਤੇ ਸਿੱਖ ਰੈਜੀਮੈਂਟ। ਜੇ ਹੋਰ ਬਾਹਰਲੇ ਦੇਸ਼ਾਂ ਨਾਲ ਸਾਨੂੰ ਬਾਹਰਲੇ ਦੇਸ਼ ਵੀ ਭੇਜਿਆ ਜਾਂਦਾ ਯੁੱਧਾਂ ਤੇ, ਉੱਥੇ ਕੌਣ ਜਾਂਦੀ ਆ? ਸਿੱਖ ਰੈਜੀਮੈਂਟ। ਜੇ ਕਿਤੇ ਆਫਤ ਆ ਜਾਂਦੀ ਆ, ਉੱਥੇ ਕੌਣ ਪਹੁੰਚਦਾ? ਸਿੱਖ। ਇਹ ਤਾਂ ਸਾਡੇ ਗੁਰੂ ਦਾ ਥਾਪੜਾ ਆ ਸਾਡੀ ਪਿੱਠ ਤੇ। ਜਿੱਥੇ ਕਿਤੇ ਮੁਸੀਬਤ ਹੋਊਗੀ, ਜਿੱਥੇ ਕਿਤੇ ਜ਼ੁਲਮ ਹੋਊਗਾ, ਜਿੱਥੇ ਕਿਤੇ ਤਰਾਸਦੀ ਹੋਊਗੀ, ਉੱਥੇ ਸਿੱਖ ਖੜਾ ਹੋਊਗਾ। ਉੱਥੇ ਗੁਰੂ ਗੋਬਿੰਦ ਸਿੰਘ ਆਪ ਸਹਾਈ ਹੋ ਕੇ ਆਪਣੇ ਸਿੱਖ ਨਾਲ ਖੜੇ ਹੋਣਗੇ। ਉੱਥੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਸਾਰੇ ਉੱਥੇ ਇਕੱਠੇ ਹੋਣਗੇ। ਉਹ ਅਰਦਾਸ ਦਾ ਹੀ ਇੱਕ ਫਲ ਆ। ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਸਿੱਖ ਹਰ ਇੱਕ ਥਾਂ ਤੇ ਆਪਣੀ ਜਿਹੜੀ ਆ ਪੈੜ ਬਣਾ ਕੇ ਬੈਠਾ। ਤੁਸੀਂ ਦਿੱਲੀ ਦਾ ਮੋਰਚਾ, ਕਿਸਾਨੀ ਅੰਦੋਲਨ ਦੇਖਿਆ, ਉਹ ਸਿੱਖਾਂ ਨੇ ਲਾਇਆ ਪੂਰੇ ਹਿੰਦੁਸਤਾਨ 'ਚ, ਜਿਹੜਾ ਉਹਦਾ ਚਰਚਾ ਸ਼੍ਰੀ ਦਾ ਪੂਰਾ ਹਿੰਦੁਸਤਾਨ ਇਕੱਠਾ ਆ। ਸਿੱਖ ਕੱਲਾ ਸਿੱਖ ਨਹੀਂ, ਪੂਰੇ ਦੇਸ਼ ਨੂੰ ਜੋੜਨ ਵਾਲਾ ਸਿੱਖ ਆ।
ਬਿਲਕੁਲ ਜੀ, ਪੂਰੇ ਦੇਸ਼ ਨੂੰ ਜੋੜਨ ਵਾਲਾ ਸਿੱਖ ਹੈ। ਸਿੱਖ ਕਿਸੇ ਵੀ ਗੱਲ ਤੋਂ ਪਿੱਛੇ ਨਹੀਂ ਹਟਦਾ, ਹਰ ਜਗ੍ਹਾ ਤੇ ਸਿੱਖ ਤਿਆਰ ਬਰ ਤਿਆਰ ਰਹਿੰਦਾ। ਪਰ ਜੇ ਦੇਖਿਆ ਜਾਵੇ ਤਾਂ ਕੁਝ ਇਸ ਸਮੇਂ ਜਿਹੜੇ ਮੌਜੂਦਾ ਹਾਲਾਤ ਨੇ, ਕਿਉਂਕਿ ਜੇ ਦੇਖਿਆ ਜਾਵੇ ਤਾਂ ਬੱਚਿਆਂ ਨੂੰ ਇਤਿਹਾਸ ਬਾਰੇ ਨਹੀਂ ਪਤਾ, ਤੇ ਜਦੋਂ ਇਤਿਹਾਸ ਬਾਰੇ ਜਾਣਕਾਰੀ ਨਾ ਹੋਵੇ ਤਾਂ ਕਿਤੇ ਨਾ ਕਿਤੇ ਮਨ ਡੋਲ ਜਾ, ਕਿਤੇ ਨਾ ਕਿਤੇ ਉਹ ਬਦਲਣ ਦੀ ਕੋਸ਼ਿਸ਼ ਕਰਦੇ ਨੇ। ਕੀ ਲੱਗਦਾ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਇਤਿਹਾਸ ਨਾਲ ਜੋੜਨਾ ਚਾਹੀਦਾ?
ਸਭ ਤੋਂ ਪਹਿਲਾਂ ਸਵਾਲੀਆ ਨਿਸ਼ਾਨ ਆ ਸਕੂਲਾਂ ਤੇ, ਸਭ ਤੋਂ ਵੱਡਾ ਨਿਸ਼ਾਨ ਐਸਜੀਪੀਸੀ ਤੇ ਸਵਾਲੀਆ ਨਿਸ਼ਾਨ ਆ, ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਹੱਥ 'ਚ ਇਤਿਹਾਸ ਦਿਆ ਸੀ। ਅੱਜ ਸਾਡੇ ਬੱਚੇ ਇਤਿਹਾਸ ਪੜ੍ਹਨ ਲਈ, ਫਰੋਲਣ ਲਈ ਮਜਬੂਰ ਆ। ਅਸੀਂ ਉਹਨਾਂ ਨੂੰ ਦੇ ਰਹੇ ਹਾਂ, ਪਰ ਇਤਿਹਾਸ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ। ਪਰ ਮੈਂ ਸਾਰੇ ਹੀ ਸਕੂਲਾਂ 'ਚ, ਸਾਰੇ ਹੀ ਜਿੰਨੇ ਵਿੱਦਿਅਕ ਅਦਾਰੇ ਆ, ਉਹਨਾਂ 'ਚ ਮੈਂ ਕਹਿੰਦਾ ਪੁਰਾਣਾ ਇਤਿਹਾਸ, ਪੁਰਾਤਨ ਇਤਿਹਾਸ ਸਾਡਾ ਜਿਹੜਾ ਵਾ ਉਹ ਬੱਚਿਆਂ ਦੇ ਹੱਥ 'ਚ ਦਿੱਤਾ ਜਾਵੇ। ਜਿੱਥੇ ਸਾਡੀਆਂ ਇਮਾਰਤਾਂ ਸੰਗਮਰਮਰ ਦੇ ਨਾਂ ਦੇ ਉੱਤੇ ਤੋੜੀਆਂ ਜਾਂਦੀਆਂ, ਜਿੱਥੇ ਸਾਡੇ ਇਤਿਹਾਸ ਨੂੰ ਵਿਗਾੜਿਆ ਜਾਂਦਾ, ਅੱਜ ਸੰਗਮਰਮਰ ਲਾਉਣ ਦੀ ਜ਼ਰੂਰਤ ਨਹੀਂ। ਸਾਡੇ ਇਤਿਹਾਸ ਨੂੰ ਕੱਚਾ ਜੇ ਕੱਚਾ ਰੱਖਿਆ ਜਾਵੇ, ਜਿਸ ਤਰ੍ਹਾਂ ਦੀ ਉਹ ਸ਼ਕਲ ਸੀਗਾ, ਸਾਡੇ ਬੱਚੇ ਜ਼ਿਆਦਾ ਪ੍ਰਭਾਵਿਤ ਹੋਣਗੇ। ਅੱਜ ਸੰਗਮਰਮਰ ਦੀ ਜ਼ਰੂਰਤ ਨਹੀਂ। ਸਾਡਾ ਸਿੱਖ ਪੱਕਾ ਤਦ ਹੋਊਗਾ ਜੇ ਸਾਡਾ ਜਿਹੜਾ ਕੌਮ ਦਾ ਇਤਿਹਾਸ ਸੀਗਾ ਜੇ ਉਹ ਕੱਚਾ ਹੋਊਗਾ। ਜਿਹੜਾ ਕੱਚਾ ਇਤਿਹਾਸ ਸੀਗਾ, ਜਿਵੇਂ ਸਾਡਾ ਟੋਡਰਮਲ ਦੀ ਹਵੇਲੀ ਅੱਜ ਤੋੜ ਦਿੱਤੀ ਗਈ, ਠੰਡਾ ਬੁਰਜ ਤੋੜ ਦਿੱਤਾ ਗਿਆ, ਸੰਗਮਰਮਰ ਲਾ ਦਿੱਤਾ ਹੈ। ਜੇ ਅਸਲ ਦੇ ਰੂਪ 'ਚ ਉਹ ਹੁੰਦਾ, ਜੇ ਜਿਨ੍ਹਾਂ ਨੀਹਾਂ 'ਚ ਸਾਡੇ ਸਾਹਿਬਜ਼ਾਦੇ ਚਿਣਵਾਏ ਗਏ ਸੀ, ਉਹ ਨੀਹਾਂ ਅੱਜ ਬੜੀਆਂ ਛੋਟੀਆਂ, ਬੜੇ ਅਲੱਗ ਰੂਪ 'ਚ ਪੇਸ਼ ਕੀਤੇ ਜਾਂਦੇ ਆ। ਉਹ ਨੀਹਾਂ ਉਸ ਤਰ੍ਹਾਂ ਰੱਖਿਆ ਜਾਂਦੀਆਂ ਤੇ ਸਿੱਖ ਇਤਿਹਾਸ ਦੀ ਨੀਂਹ ਜਿਹੜੀ ਬੜੀ ਮਜ਼ਬੂਤ ਹੁੰਦੀ।
ਪਹਿਲਾਂ ਜਦੋਂ ਇਤਿਹਾਸ ਗਵਾਹ ਹੈ, ਜਦੋਂ ਵੀ ਕੋਈ ਮਾਂ ਬੱਚਾ ਜਨਮਦੀ ਸੀ ਤੇ ਪੇਟ 'ਚ ਹੁੰਦਾ ਸੀ ਤਾਂ ਉਸ ਨੂੰ ਚੰਗੇ ਇਤਿਹਾਸ ਬਾਰੇ ਦੱਸਿਆ ਜਾਂਦਾ ਸੀ ਤਾਂ ਜੋ ਬੱਚਾ ਉਸ ਤਰ੍ਹਾਂ ਦਾ ਹੋਵੇ, ਪਰ ਅੱਜ ਕੱਲ੍ਹ ਤਾਂ ਰੀਲਾਂ ਤੇ ਜੁੜੇ ਹੋਏ ਨੇ।
ਇਹ ਬੜੀ ਵੱਡੀ ਪਲੈਨਿੰਗ ਆ। ਸਾਡੇ ਬੱਚਿਆਂ ਦੇ ਹੱਥਾਂ 'ਚ ਜਿਹੜਾ ਮੋਬਾਈਲ ਦੇ ਦਿੱਤਾ। ਅੱਜ ਸਾਡੇ ਮਾਪੇ ਕੀ ਕਰਦੇ, ਜਿਹੜਾ ਬੱਚਾ ਜੰਮਦਾ ਉਹ ਜਦੋਂ ਵੀ ਰੋਂਦਾ ਉਹਦੇ ਹੱਥ 'ਚ ਮੋਬਾਈਲ ਦੇ ਦਿੱਤਾ ਜਾਂਦਾ, ਬੱਚੇ ਨੂੰ ਰੋਣ ਨਹੀਂ ਦਿੱਤਾ ਜਾਂਦਾ।
ਜਦੋਂ ਬੱਚਾ ਰੋਊਗਾ, ਉਹਦੀਆਂ ਇੰਦਰੀਆਂ ਜਾਗਰਿਤ ਹੋਣਗੀਆਂ, ਉਹਦੇ ਅੰਦਰ ਜੋਸ਼ ਪੈਦਾ ਹੋਊਗਾ। ਬੱਚੇ ਦੇ ਰੋਣ ਤੋਂ ਵੀ ਬੜਾ ਕੁਝ ਡਿਪੈਂਡ ਆ। ਪਰ ਅੱਜ ਅਸੀਂ ਆਪਣੇ ਬੱਚੇ ਜਿਹੜੇ ਆ, ਤੁਸੀਂ ਦੇਖਿਆ ਨਾ ਰੀਲਾਂ ਜਿਹੜੀਆਂ ਯੋਧਿਆਂ ਦੀਆਂ ਰੀਲਾਂ ਪੈਣੀਆਂ ਚਾਹੀਦੀਆਂ ਸੀ, ਅੱਜ ਜਿਹੜੇ ਬੰਦੇ ਜਿਹੜੇ ਜਨਾਨੀਆਂ ਬਣ ਕੇ ਜਿਹੜਾ ਵਾ ਉਹ ਨਚਾਰਾਂ ਵਾਂਗੂ ਪੇਸ਼ ਕੀਤੇ ਨੇ। ਸਾਡੀ ਸਿੱਖ ਕੌਮ ਯੋਧਿਆਂ ਦੀ ਕੌਮ ਆ, ਜਿਹੜੇ ਯੋਧੇ ਸਿਰ ਤਲੀ ਤੇ ਰੱਖ ਕੇ ਲੜਦੇ ਸੀ, ਅੱਜ ਨਚਾਰਾਂ ਦੀ ਕੌਮ ਬਣਾਈ ਜਾ ਰਹੀ ਆ। ਇਹ ਪਲੈਨਿੰਗ ਆ ਬੜੀ ਵੱਡੀ RSS ਦੀ। ਇਹ ਸਾਡੇ ਲੋਕਾਂ ਦੇ ਹੱਥਾਂ 'ਚ ਐਵੇਂ ਮੋਬਾਈਲ ਨਹੀਂ ਆਏ, ਐਵੇਂ ਇਹੋ ਜਿਹੀਆਂ ਰੀਲਾਂ ਨਹੀਂ ਬਣਾਈਆਂ ਜਾ ਰਹੀਆਂ। ਇਹ ਬੜੀ ਵੱਡੀ ਸੋਚੀ ਸਮਝੀ ਸਾਜ਼ਿਸ਼ ਆ, ਕਿਉਂਕਿ ਸਿੱਖ ਜਿੱਥੇ ਵੀ ਰਹਿੰਦਾ ਉਹ ਆਲੇ ਦੁਆਲੇ ਨੂੰ ਬੜਾ ਪ੍ਰਫੁੱਲਤ ਕਰਕੇ ਰੱਖਦਾ, ਬੜਾ ਉਹਦਾ ਇਤਿਹਾਸ ਜਿਹੜਾ ਉਹ ਆਪਣੇ ਲੋਕਾਂ ਦੇ ਵਿੱਚ ਬਚਾ ਕੇ ਰੱਖਦਾ, ਬੜਾ ਮਾਰ ਕਾਟ ਵਾਲਾ, ਕਿਉਂਕਿ ਅਸੀਂ ਧਾਵੀ ਰਹੇ ਆ, ਪੰਜਾਬੀ ਲੋਕ ਧਾਵੀ ਰਹੇ ਆ, ਸਿੱਖ ਕੌਮ ਧਾਵੀ ਰਹੀ ਆ, ਮੁਗਲਾਂ ਦੇ ਮੂੰਹ ਮੋੜਤੇ ਆ, ਲੋਕਾਂ ਦੀਆਂ ਧੀਆਂ ਜਿਹੜੀਆਂ ਉਹ ਵਸਾਈਆਂ ਲਿਆ ਲਿਆ ਕੇ ਉਹਨਾਂ ਦੇ ਮੂੰਹ ਮੋੜੇ ਆ। ਅਬਦਾਲੀ ਤੱਕ ਸਾਡੇ ਤੋਂ ਸ਼ਿਕਸਤ ਖਾ ਕੇ ਗਏ, ਪਰ ਅਸੀਂ ਇੱਕ ਮੋਬਾਈਲ ਦੀ ਚਪੇਟ 'ਚ ਆਣ ਕੇ ਆਪਣਾ ਇਤਿਹਾਸ ਗਵਾ ਰਹੇ ਹਾਂ। ਉਹ ਇਤਿਹਾਸ ਸਾਡੇ ਸਕੂਲਾਂ ਦੇ ਵਿੱਚ, SGPC ਅਤੇ ਹੋਰ ਸਿੱਖ ਅਦਾਰਿਆਂ ਦੇ ਵਿੱਚ ਚੰਗੀ ਤਰ੍ਹਾਂ ਸਾਨੂੰ ਪੜ੍ਹਾਉਣਾ ਚਾਹੀਦਾ। ਜਿਹੜਾ ਪੁਰਾਣਾ ਇਤਿਹਾਸ ਆ, ਨਵਾਂ ਇਤਿਹਾਸ ਬਿਲਕੁਲ ਜਿਹੜਾ ਗਲਤ ਇਤਿਹਾਸ ਸਾਨੂੰ ਪੇਸ਼ ਕੀਤਾ ਜਾ ਰਿਹਾ।
ਇਹਨਾਂ ਸਾਰੇ ਹਾਲਾਤਾਂ ਨੂੰ ਦੇਖਿਆ ਜਾਵੇ ਤਾਂ ਇੱਕ ਪਾਸੇ ਜਿੱਥੇ ਅਸੀਂ ਗੁਰਪੁਰਬ ਮਨਾਉਂਦੇ ਹਾਂ, Nagar Kiratn ਕਰਦੇ ਹਾਂ, ਗੁਰਮਤਿ ਸਮਾਗਮ ਕਰਾਏ ਜਾਂਦੇ ਨੇ, ਪਰ ਸੇਧ ਜਿਹੜੀ ਉਹ ਨਹੀਂ ਲਈ ਜਾਂਦੀ।
ਦੇਖੋ, ਹਰ ਇੱਕ ਤਿਉਹਾਰ, ਹਰ ਇੱਕ ਗੁਰਪੁਰਬ ਦਾ ਆਪਣਾ ਮਹੱਤਵ ਆ, ਮਨਾਉਣਾ ਜ਼ਰੂਰੀ ਆ, ਪਰ ਉਹਦੇ ਨਾਲ ਦੇ ਨਾਲ ਜਿਹੜਾ ਇੰਨਾ ਖਰਚਾ ਕਰਨ ਨਾਲੋਂ ਆਪਣੇ ਜਿਹੜੀ ਕੌਮ ਆ ਉਹਦੇ ਉੱਤੇ ਜਿਹੜਾ ਖਰਚਾ ਕੀਤਾ ਜਾਵੇ। ਸਾਡੇ ਲੋਕ ਜਿਹੜੇ ਧਰਮ ਪਰਿਵਰਤਨ ਨਹੀਂ ਕਰਨਗੇ, ਸਾਡੇ ਲੋਕ ਜਿਹੜੇ ਆਪਣੇ ਧਰਮ 'ਚ ਪੱਕੇ ਰਹਿਣਗੇ। ਇਹ ਜਿਹੜੀ ਆ ਜਿਹੜੇ ਤਿਉਹਾਰ ਆ ਧਨਾੜਾਂ ਦੇ ਤਿਉਹਾਰ ਬਣਾ ਦਿੱਤੇ ਗਏ। ਅਸਲ ਵਿੱਚ ਸਿੱਖ ਕੌਮ ਗਰੀਬਾਂ ਦੀ ਜਿਹੜੀ ਆ ਉਹ ਰਾਖੀ ਬਣਦੀ ਸੀ। ਅੱਜ ਸਾਡੇ ਗਰੀਬਾਂ ਕੋਲੋਂ ਉਹਨਾਂ ਦਾ ਜਿਹੜਾ ਧਰਮ ਖੋਹ ਕੇ ਦੂਜੇ ਧਰਮਾਂ 'ਚ ਪਰਵਾਉਣ ਵਾਸਤੇ ਇਹ ਲੋਕ ਜ਼ਿੰਮੇਵਾਰ ਆ, ਜਿਹੜੇ ਲੋਕ ਆਪਣੇ ਧਰਮ ਦੇ ਲੋਕਾਂ ਵੱਲ ਧਿਆਨ ਨਹੀਂ ਦਿੰਦੇ।
ਸੋ ਵਿਚਾਰਾਂ ਸਾਂਝੀਆਂ ਕੀਤੀਆਂ ਵੀਰ ਨਾਲ ਕਿ ਕਿਵੇਂ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜ ਸਕਦੇ ਹਾਂ। ਸੋ Nagar Kiratn ਦਿਖਾਇਆ ਜਾ ਰਿਹਾ ਹੈ, ਵਿਸ਼ਾਲ Nagar Kiratn। ਸੋ ਸੰਗਤ ਜੀ, ਦਰਸ਼ਨ ਕਰ ਰਹੇ ਹੋ ਵਿਸ਼ਾਲ Nagar Kiratn ਦੇ। ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਨੌਜਵਾਨ ਸੇਵਾ ਕਰ ਰਹੇ ਨੇ। ਬੜੀ ਸ਼ਰਧਾ ਸੰਗਤਾਂ ਦੀ, ਨੌਜਵਾਨਾਂ ਦੀ, ਸੰਗਤਾਂ ਦੀ ਸੇਵਾ ਦੇ ਲਈ ਗੱਲਬਾਤ ਜ਼ਰੂਰ ਕਰਦੇ ਆ। ਅੱਜ ਬਾਬਾ ਦੀਪ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੀ ਸੇਵਾ ਕੀਤੀ ਜਾ ਰਹੀ ਹੈ ਔਰ ਦੇਖਿਆ ਗਿਆ ਕਿ ਕਾਫੀ ਵੱਡੀ ਗਿਣਤੀ ਵਿੱਚ ਨੌਜਵਾਨ ਸੇਵਾ।
ਪਹਿਲਾਂ ਤਾਂ ਅਸੀਂ ਬਾਬਾ ਦੀਪ ਸਿੰਘ ਦੇ ਗੁਰਪੁਰਬ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਬੜਾ ਕਰਮਾਂ ਦਾ ਦਿਨ ਅਸੀਂ ਭਾਗਾਂ ਵਾਲੇ ਹਾਂ, ਜਿਹੜਾ ਕਿ ਸਾਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਰ ਸਾਲ ਬਾਬਾ ਦੀਪ ਸਿੰਘ ਦੀਆਂ। ਇੱਥੋਂ ਤੁਸੀਂ ਦੇਖਿਆ ਬਾਬਾ ਦੀਪ ਸਿੰਘ ਦੀ ਕਿੰਨੀ ਆਸਥਾ ਵੱਧ ਗਈ ਹੈ ਸੰਗਤਾਂ ਦੀ ਬਹੁਤ। ਹੁਣ ਅੰਮ੍ਰਿਤਸਰ ਚ ਦੋ ਆਸਥਾ ਦੇ ਕੇਂਦਰ ਹੋ ਗਏ, ਇੱਕ ਸੱਚਖੰਡ ਹਰਿਮੰਦਰ ਸਾਹਿਬ, ਇੱਕ ਬਾਬਾ ਦੀਪ ਸਿੰਘ। ਜੋ ਮੰਗਿਆ ਸੋ ਮਿਲਿਆ। ਅਸੀਂ ਤਾਂ ਕੁਛ ਵੀ ਨਹੀਂ ਦੇਣ ਜੋਗੇ, ਅਸੀਂ ਤਾਂ ਉਹਨਾਂ ਕੋਲ ਅਸੀਸਾਂ ਲੈਣੀਆਂ, ਸਾਡੀ ਕੋਈ ਔਕਾਤ ਨਹੀਂ ਕੁਛ ਕਰਨ ਦੀ। ਅਸੀਂ ਫਿਰ ਵੀ ਜਿੰਨੇ ਜੋਗੇ ਹਾਂ, ਅਸੀਂ ਬਾਬਾ ਜੀ ਦੇ ਸ਼ੁਕਰਾਨਾ ਕਰਦੇ ਹਾਂ। ਉਹਨਾਂ ਦੀ ਨਗਰੀ ਚ ਹਰ ਇੱਕ Nagar Kiratn ਨਿਕਲਦੇ ਕੀਰਤਨ ਕਰਦੇ ਉਹਨਾਂ ਦੇ ਅਸੀਂ ਕਰ ਰਹੇ ਹਾਂ।
ਦੇਖਿਆ ਗਿਆ ਕਿ ਬੱਚੇ, ਨਿੱਕੇ ਨਿੱਕੇ ਬੱਚੇ ਸੇਵਾ ਕਰਦੇ ਨੇ, ਬਾਬਾ ਦੀਪ ਸਿੰਘ ਪ੍ਰਤੀ ਸ਼ਰਧਾ ਵੱਡੀ।
ਜੀ, ਬਾਬਾ ਦੀਪ ਸਿੰਘ ਦੇ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ। ਉਹਨਾਂ ਨੇ ਖਾਲਸਾ ਦਾ ਕੇਂਦਰ ਬਾਬਾ ਦੀਪ ਸਿੰਘ ਸਾਡੇ ਬਾਬਾ ਜਿੰਨੀ ਕੋਈ ਚੁਪਹਿਰੇ ਦੇ ਕਰਦੇ ਸੀ, ਨਿੱਕੇ ਨਿੱਕੇ ਬੱਚੇ 10 ਸਾਲ ਤੋਂ ਲੈ ਕੇ ਬੱਚਾ 100 ਸਾਲ ਦੇ ਬਜ਼ੁਰਗ ਤੱਕ ਸੇਵਾ ਕਰਦੇ। ਬਾਬਾ ਜੀ ਵਧੀਆ ਚੱਲੀਆਂ ਕਰਦੇ, ਵਧੀਆ ਕਰਦੇ, ਜੋ ਹੋਵੇ ਹਾਜ਼ਰ ਹੋ ਜਾਂਦਾ।
ਕਿ ਨੌਜਵਾਨ ਸੇਵਾ ਕਰ ਰਹੇ Nagar Kiratn ਦੇ ਵਿੱਚ, ਬੀਬੀ ਭੈਣਾਂ ਵੱਲੋਂ ਝਾੜੂ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਸ਼ਾਨਚੀ ਸਿੰਘ ਅੱਗੇ ਅੱਗੇ ਨਿਹੰਗ ਸਿੰਘ ਫੌਜਾਂ ਗੱਤਕੇ ਦੇ ਜੋਹਰ ਵਿਖਾ ਰਹੀਆਂ ਨੇ। ਸੋ ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ ਨੇ। ਖਾਲਸਾਈ ਜਾਹੋ ਜਲਾਲ ਦੇ ਨਾਲ ਵਿਸ਼ਾਲ Nagar Kiratn ਧੰਨ ਧੰਨ ਬਾਬਾ ਦੀਪ ਸਿੰਘ ਜਨਮ ਦਿਹਾੜੇ ਨੂੰ ਸਮਰਪਿਤ। ਸੰਗਤ ਜੀ, ਤੁਹਾਨੂੰ ਘਰ ਬੈਠੇ ਹੀ ਦਰਸ਼ਨ ਕਰਵਾ ਰਹੇ ਹਾਂ ਵਿਸ਼ਾਲ Nagar Kiratn ਦੇ। ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਸੰਗਤਾਂ ਪਹੁੰਚੀਆਂ ਹੋਈਆਂ ਨੇ, ਸੇਵਾ ਕੀਤੀ ਜਾ ਰਹੀ ਹੈ। ਨਿਹੰਗ ਸਿੰਘ ਫੌਜਾਂ ਵੱਲੋਂ ਗੱਤਕੇ ਦੇ ਜੋਹਰ ਵਿਖਾਏ ਜਾ ਰਹੇ ਨੇ। ਸੋ ਗੁਰੂ ਸਾਹਿਬ ਜੀ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਨਿਹੰਗ ਸਿੰਘ ਫੌਜਾਂ ਗੱਤਕੇ ਦੇ ਜੋਹਰ ਵਿਖਾ ਰਹੀਆਂ ਨੇ। ਸੋ ਗੱਲ ਕਰੀਏ ਤਾਂ ਵੱਡੀ ਗਿਣਤੀ ਵਿੱਚ ਸੰਗਤਾਂ ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਪਹੁੰਚੀਆਂ ਹੋਈਆਂ ਨੇ। ਸੋ ਸਭ ਤੋਂ ਪੁਰਾਣਾ ਅਖਾੜਾ ਗੱਤਕਾ ਅਖਾੜਾ ਪਹੁੰਚੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਬੱਚੇ ਜਿਹੜੇ ਗੱਤਕਾ ਸਿੱਖ ਕੇ ਗੁਰੂ ਦੇ ਲੜ ਲੱਗੇ ਨੇ। ਔਰ ਬਹੁਤ ਹੀ ਪੁਰਾਣਾ ਅਖਾੜਾ ਜੀ, ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਸਭ ਤੋਂ ਪੁਰਾਣਾ ਗੱਤਕਾ ਅਖਾੜਾ ਔਰ ਗੱਤਕੇ ਜੋਹਰ ਬੱਚਿਆਂ ਵੱਲੋਂ ਇੱਥੇ ਸਿੱਖੇ ਜਾਂਦੇ ਨੇ। ਪਹੁੰਚਦੀਆਂ ਸੰਗਤਾਂ, ਗੱਲਬਾਤ ਕਰਦੇ ਆ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ,
ਬੱਚੇ, ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਗੱਤਕੇ ਜੋਹਰ ਸਿਖਾਏ ਨੇ ਔਰ ਬੜਾ ਪੁਰਾਣੀ ਜੇ ਗੱਲ ਕਰੀਏ ਤਾਂ ਬਹੁਤ ਪੁਰਾਣਾ ਜਿਹੜਾ ਤੁਹਾਡਾ ਗੱਤਕਾ ਅਖਾੜਾ, ਹੁਣ ਤੱਕ ਕਾਫੀ ਬੱਚਿਆਂ ਨੂੰ ਤੁਸੀਂ ਗੁਰੂ ਦੇ ਲੜ ਲਾਇਆ।
ਮਹਾਰਾਜ ਆਪ ਹੀ ਲੜ ਲਾਉਣ ਵਾਲੇ ਜੀ, ਅਸੀਂ ਕੌਣ ਹੁੰਦੇ ਲੜ ਲਾਉਣ ਵਾਲੇ? ਬਾਦਸ਼ਾਹ ਨੇ ਆਪ ਹੀ ਸਾਰਾ ਕੁਝ ਸਿਖਾਇਆ, ਆਪ ਹੀ ਕੀਤਾ ਸਾਰਾ ਕੁਝ, ਬਸ ਸਾਡੇ ਕੋਲ ਤਰਸ ਕਰਕੇ ਸੇਵਾ ਹੀ ਲਈ ਉਹਨਾਂ ਨੇ। ਉਹ ਚਾਹਣ ਤੇ ਲੈਣ, ਉਹ ਚਾਹਣ ਨਾ ਲੈਣ, ਉਹ ਤੇ ਉਹਨਾਂ ਦੇ ਹੱਥ ਹੀ ਹੈ। ਉਹਨਾਂ ਨੇ ਕਿਰਪਾ ਕੀਤੀ ਸਾਰੀ। ਅੱਜ ਦਾ ਜੋ ਦਿਨ ਹੈ, ਬਹੁਤ ਵੱਡਾ ਮਹਾਨ ਦਿਨ ਹੈ, ਜਿਹੜਾ Nagar Kiratn ਨਿਕਲ ਰਿਹਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦ ਜੱਟ ਸਿੰਘ, ਜੋ ਯੋਧੇ ਸਿੰਘ, ਸ਼ਹੀਦੀ ਹਰ ਕਿਸੇ ਨੂੰ ਥੋੜ੍ਹੀ ਮਿਲ ਜਾਂਦੀ ਹੈ। ਜੰਮ ਤਾਂ ਸਾਰੇ ਹੀ ਲੈਂਦੇ ਨੇ, ਸ਼ਹੀਦੀ ਵਿਰਲਿਆਂ ਨੂੰ ਪ੍ਰਾਪਤ ਹੁੰਦੀ ਹੈ, ਕਰਮਾਂ ਵਾਲਿਆਂ ਨੂੰ, ਜਿਨ੍ਹਾਂ ਚੋਂ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਸਨ, ਹੋਰ ਸਿੰਘ ਸੰਤ ਜਰਨੈਲ ਸਿੰਘ ਸਨ, ਭਿੰਡਰਾਂ ਵਾਲੇ ਮਹਾਂਪੁਰਖ ਬ੍ਰਹਮ ਗਿਆਨੀ, ਇਹ ਯੋਧੇ ਸਿੰਘ 20ਵੀਂ ਸਦੀ ਦੇ ਮਹਾਨ ਯੋਧੇ। ਇਹਨਾਂ ਨੇ ਕੁਰਬਾਨੀਆਂ ਕੀਤੀਆਂ, ਇਹਨਾਂ ਦੀ ਕੁਰਬਾਨੀਆਂ ਦੇ ਅੱਜ ਅਸੀਂ ਆਨੰਦ ਮਾਣ ਰਹੇ ਹਾਂ। ਬਾਕੀ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ, ਸਾਰੇ ਆਪਸ ਵਿੱਚ ਮਿਲ ਜੁਲ ਕੇ ਰਹੋ, ਸਾਰੇ ਪਿਆਰ ਨਾਲ ਰਹੋ, ਇਤਫਾਕ ਨਾਲ ਰਹੋ, ਕੋਈ ਕਿਸੇ ਨਾਲ ਵੈਰ ਵਿਰੋਧ ਨਾ ਰੱਖੋ, ਚੜ੍ਹਦੀ ਕਲਾ ਚ ਰਹੋ ਸਾਰੇ, ਨਾ ਕਿਸੇ ਨਾਲ ਵਾਧਾ ਕਰੋ ਨਾ ਵਾਧਾ ਜਰੋ, ਬਸ ਇਹੀ।
ਤੁਸੀਂ ਕਿਹਾ ਕਿ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਸੀ, ਅਸੀਂ ਆਨੰਦ ਮਾਣ ਰਹੇ ਹਾਂ, ਪਰ ਜੇ ਮੌਜੂਦਾ ਹਾਲਾਤ ਵੇਖੇ ਜਾਣ ਤਾਂ ਮੌਜੂਦਾ ਹਾਲਾਤ ਕਾਫੀ ਚਿੰਤਤ ਨੇ, ਕਿਉਂਕਿ ਇੱਕ ਲਾਲਚ ਵਸ ਆ ਕੇ ਜਿਹੜੇ ਕਿ ਧਰਮ ਪਰਿਵਰਤਨ ਕੀਤਾ ਜਾ ਰਿਹਾ।
ਦੇਖੋ ਜੀ, ਇਹ ਤਾਂ ਬਹੁਤ ਮਾੜੀ ਗੱਲ ਹੈ ਜਿਹੜੇ ਇਸ ਤਰ੍ਹਾਂ ਕਰ ਰਹੇ ਨੇ। ਉਹ ਤੇ ਕੱਲ ਨੂੰ ਉੱਥੇ ਹੋਰ ਕੋਈ ਲਾਲਚ ਦੇ ਦੇਗਾ, ਦੂਸਰੇ ਬੰਨੇ ਚਲੇ ਜਾਣਗੇ। ਇਹਨਾਂ ਦਾ ਕਾਹਦਾ ਧਰਮ ਹੈ? ਕੋਈ ਨਹੀਂ, ਖਾਲਸਾ ਦਾ ਧਰਮ ਇੱਕੋ ਹੀ ਆ ਸਿੰਘ, ਜੋ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਜਤਾ, ਉਹ ਨਹੀਂ ਟਸ ਤੋਂ ਮਸ ਹੁੰਦਾ। ਬਾਕੀ ਜਿਹੜਾ ਮਰਜ਼ੀ ਟਸ ਤੋਂ ਮਸ, ਜਿੱਧਰ ਮਰਜ਼ੀ ਹੋ ਜਾਏ, ਖਾਲਸਾ ਦਾ ਇੱਕ ਵੀ ਬਥੇਰਾ, ਉਹ 1.25 ਲੱਖ ਲਈ ਇੱਕ ਵੀ ਬਥੇਰਾ ਹੈਗਾ। ਖਾਲਸੇ ਨੂੰ ਕੋਈ ਘਾਟਾ ਨਹੀਂਗਾ ਨਾ ਹੋਣਾ। ਆਇਆ ਰਾਜ ਖਾਲਸੇ ਦੇ ਸਿਰ ਤੇ ਹੀ ਹੈ। ਚੜ੍ਹਦੀ ਕਲਾ ਰਹਿਣੀ, ਕੋਈ ਮਾੜਾ ਕੰਮ ਨਹੀਂ ਹੋਣਾ, ਕੋਈ ਕਿਸੇ ਧੀ ਭੈਣ ਕਿਸੇ ਨੇ ਅੱਖ ਨਹੀਂ ਚੁੱਕਣੀ, ਕੋਈ ਨਸ਼ਾ ਨਹੀਂ ਵੇਖਣਾ, ਕੋਈ ਠੱਗੀ ਠੋਰੀ ਨਹੀਂ ਹੋਣੀ। ਇਹ ਖਾਲਸਾ ਰਾਜ ਹੈ, ਇਹਨੂੰ ਖਾਲਸਾ ਰਾਜ ਕਹਿੰਦੇ ਆ। ਇਹ ਨਹੀਂ ਕਿ ਖਾਲਸਾ ਰਾਜ ਤੇ ਜੋ ਮਰਜ਼ੀ ਕਰਿਓ। ਖਾਲਸਾ ਰਾਜ ਇਹੋ ਹੀ ਹੈ, ਸੱਚਾ ਸੱਚ ਦਾ ਰਾਜ ਹੋਏ, ਕਿਸੇ ਦਾ ਬੁਰਾ ਨਾ ਹੋਵੇ, ਹਰ ਕਿਸੇ ਨੂੰ ਲੰਗਰ ਪਾਣੀ ਮਿਲੇ, ਹਰ ਕਿਸੇ ਨੂੰ ਰਹਿਣ ਦੀ ਜਗ੍ਹਾ ਮਿਲੇ, ਕਿਸੇ ਨਾਲ ਧਰਮ ਦੀ ਰਾਜਨੀਤੀ ਨਾ ਹੋਵੇ, ਚੜ੍ਹਦੀ ਕਲਾ 'ਚ ਹੋਵੇ ਸਾਰਿਆਂ ਦਾ ਕੰਮ, ਸਭ ਸਰਬੱਤ ਦਾ ਭਲਾ ਹੋਵੇ। ਅਸੀਂ ਤਾਂ ਮੰਗਦੇ ਵੀ ਸਰਬੱਤ ਦਾ ਹੀ ਭਲਾ ਵਾ। ਅੱਜ ਦਿਨ ਤੱਕ ਸਾਡਾ ਇਤਿਹਾਸ ਹੈ, ਆਪਾਂ ਕਦੀ ਕਿਸੇ ਨਾਲ ਕੋਈ ਦੱਸੇ ਕਿਸੇ ਨਾਲ ਕੋਈ ਮਾੜਾ ਕੀਤਾ ਜਾਂ ਕਿਸੇ ਦੇ ਧਰਮ ਨੂੰ ਨੁਕਸਾਨ ਪਹੁੰਚਾਇਆ। ਧਰਮ ਬਣਾਇਆ ਹੀ ਹੈ, ਧਰਮ ਬਣਾਇਆ ਹੀ ਹੈ, ਧਰਮ ਨੂੰ ਬਚਾਇਆ ਹੀ ਹੈ ਸਿਰ ਦੇ ਕੇ। ਨਹੀਂ ਬਚਾਇਆ, ਇਤਿਹਾਸ ਹੈ। ਗੁਰੂ ਤੇਗ ਬਹਾਦਰ ਸਿਰ ਨਾ ਦਿੰਦੇ ਤੇ ਅੱਜ ਇੱਕ ਕੌਮ ਹੋਣੀ ਨਹੀਂ ਸੀ। ਸਭ ਨੂੰ ਪਤਾ ਹੈਗਾ, ਜਾਣੀ ਜਾਣ ਨੇ, ਅੱਜ ਉਹ ਹੀ ਵਿਤਕਰਾ ਕਰਦੇ ਨੇ। ਪਰ ਜਦ ਕਿ ਅਸੀਂ ਫਿਰ ਵੀ ਉਹਨਾਂ ਦਾ ਬੁਰਾ ਨਹੀਂ ਕਰਨਾ, ਕਦੀ ਵੀ ਨਹੀਂ ਕਰਨਾ। ਅਸੀਂ ਅੱਗੇ ਵੀ ਧੀਆਂ ਭੈਣਾਂ ਬਚਾਈਆਂ, ਹੁਣ ਵੀ ਬਚਾਵਾਂਗੇ। ਅਸੀਂ ਬਚਾਉਣ ਵਾਲੇ, ਜੋ ਸਾਨੂੰ ਇਹ ਮਹਾਰਾਜ ਨੇ ਸਾਡੇ ਕਲਗੀਧਰ ਪਾਤਸ਼ਾਹ ਨੇ ਸਾਨੂੰ ਗੁੜ੍ਹਤੀ ਦਿੱਤਾ ਵੀ ਅਸੀਂ ਕਿਸੇ ਦਾ ਬੁਰਾ ਨਹੀਂ ਕਰਨਾ। ਗੁਰੂ ਨਾਨਕ ਸਾਹਿਬ ਦੀ ਸਿੱਖੀ ਸਾਡੀ ਹੈ, ਇਹਨੂੰ ਦਾਗ ਨਹੀਂ ਲਾਣਾ, ਪਾਤਸ਼ਾਹ ਦੀ ਪੱਗ ਨੂੰ ਦਾਗ ਨਹੀਂ ਲਾਣਾ, ਚੜ੍ਹਦੀ ਕਲਾ ਚ ਰਹਿਣਾ ਹਮੇਸ਼ਾ, ਕਿਸੇ ਦਾ ਮਾੜਾ ਨਹੀਂ ਕਰਨਾ।
ਸਮੇਂ ਦੀ ਲੋੜ ਹੈਗੀ ਕਿ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਜਾਣੂ ਕਰਵਾਇਆ।
ਬਹੁਤ ਸਮੇਂ ਲੋੜ ਹੈ, ਗੱਤਕਾ ਸਿੱਖਣਾ ਸਾਡਾ ਵਿਰਸਾ ਹੈ। ਗੱਤਕਾ ਦਾ ਤਾਂ ਸਿਖਾਇਆ ਜਾਂਦਾ ਵੀ ਅਸੀਂ ਕੋਈ ਜ਼ੁਲਮ ਹੁੰਦਾ ਹੋਵੇ ਤੇ ਉਸ ਜ਼ੁਲਮ ਨੂੰ ਰੋਕਣ ਵਾਸਤੇ ਗੱਤਕਾ ਸਿਖਾਇਆ ਜਾਂਦਾ, ਨਾ ਕਿ ਕਿਸੇ ਤੇ ਜ਼ੁਲਮ ਕਰਨ ਵਾਸਤੇ ਗੱਤਕਾ ਸਿਖਾਉਂਦਾ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਦੇਣ ਹੈ, ਪਾਤਸ਼ਾਹ ਦੀ ਸਾਡੇ ਤੇ ਕਿਰਪਾ ਹੈਗੀ ਹੈ ਜਿਹੜਾ ਗੱਤਕਾ, ਤੇ ਗੱਤਕਾ ਨਾ ਹੁੰਦਾ, ਖਾਲਸਾ ਫੌਜ ਨਾ ਹੁੰਦੀ ਤੇ ਅੱਜ ਇੱਥੇ ਹੋਣਾ ਸੀ ਕੋਈ? ਕੁਛ ਵੀ ਨਹੀਂ ਹੋਣਾ। ਬਸ ਉਹ ਤੁਹਾਨੂੰ ਪਤਾ ਹੀ ਹੈ ਜਿਹੜੇ ਜਿਹੜੇ ਹੋਣੇ ਸੀ, ਜਿਹੜੇ ਥੁੱਕ ਸੁੱਟ ਕੇ ਤੇ ਕੁੰਡੇ 'ਚ ਕਹਿੰਦੇ ਵੀ ਛਕ ਲਓ ਇਹਨੂੰ, ਚੂਲੀ ਕਰਕੇ ਛਕਾਉਂਦੇ ਹੁੰਦੇ ਸਨ। ਅਸੀਂ ਉਹਨਾਂ ਨੂੰ ਬਚਾਇਆ ਨਾ ਇਸ ਜ਼ੁਲਮ ਤੋਂ।
ਬਿਲਕੁਲ ਜੀ, ਗੁਰਬਾਣੀ ਤੇ ਕਹਿੰਦੀ ਹੈ ਕਿ ਹਮੇਸ਼ਾ ਹੀ ਗੁਰੂ ਸਾਹਿਬ ਦੇ ਦਿੱਤੇ ਹੋਏ ਰਾਹ ਚੱਲੋ, ਜੋ ਉਹਨਾਂ ਨੇ ਲਿਖਿਆ ਉਹੀ ਹੋਣਾ ਹੈ ਔਰ ਜੋ ਉਹਨਾਂ ਨੇ ਗੁਰਬਾਣੀ ਵਿੱਚ ਲਿਖਿਆ ਉਸ ਨੂੰ ਮੰਨੋ।
ਤੇ ਉਹ ਤੇ ਅਟਲ ਹੈ ਜੀ, ਗੁਰਬਾਣੀ ਦਾ ਸੱਚ ਹੈ, ਗੁਰੂ ਗ੍ਰੰਥ ਸਾਹਿਬ ਦਾ ਸੱਚ ਹੈ। ਗੁਰੂ ਗ੍ਰੰਥ ਸਾਹਿਬ ਦਾ ਹੀ ਪਹਿਰਾ ਲੱਗਣਾ ਇੱਕ ਦਿਨ, ਸਾਰੇ ਪਾਸੇ ਖਾਲਸਾ ਰਾਜ ਹੋਣਾ ਹੈ। ਗੁਰਬਾਣੀ ਦਾ ਸੱਚ, ਉਹ 'ਚ ਇੱਕ ਅੱਖਰ ਵੀ ਗਲਤ ਨਹੀਂ ਹੈ, ਇੱਕ ਅੱਖਰ ਝੂਠ ਨਹੀਂ। ਉਹ ਤਾਂ ਧੁਰ ਕੀ ਬਾਣੀ ਕੀ ਹੈ, ਕੋਈ ਆਮ ਸਾਡੇ ਤੁਹਾਡੇ ਵਰਗੇ ਬੰਦੇ ਦੀ ਬਾਣੀ ਥੋੜੀ ਹੈ। ਨਾਲੇ ਅਸੀਂ ਖਾਲਸਾ ਫੌਜ ਆ, ਕੋਈ ਭਨਿਆਰੇ ਦੀ ਫੌਜ ਥੋੜੀ ਹੈ। ਖਾਲਸਾ ਫੌਜ ਆ, ਅਕਾਲ ਪੁਰਖ ਦੀ ਫੌਜ ਹੈ, ਚੜ੍ਹਦੀ ਕਲਾ 'ਚ ਹੀ ਗਿਆ, ਕੋਈ ਗੱਲ ਨਹੀਂ ਕੀ ਰਾਜ ਤੈਅ ਹੈਗਾ, ਕੋਈ ਫਿਕਰ ਕਰਨ ਦੀ ਲੋੜ ਨਹੀਂ, ਰਾਜ ਤੈਅ ਹੈਗਾ, ਇਹਨੂੰ ਕੋਈ ਨਹੀਂ ਰੋਕ ਸਕਦਾ। ਸਭ ਸਰਬੱਤ ਦਾ ਭਲਾ ਹੋਏਗਾ ਇਹਦੇ ਚ, ਸਰਬੱਤ ਦਾ ਭਲਾ ਹੋਏਗਾ।
ਸਰਬੱਤ ਦੇ ਭਲੇ ਦੀ ਅਰਦਾਸ ਹਰ ਸਿੱਖ ਵੱਲੋਂ ਕੀਤੀ ਜਾਂਦੀ ਹੈ। ਜਦੋਂ ਵੀ ਕੋਈ ਸਿੱਖ ਅਰਦਾਸ ਕਰਦਾ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ। ਸੋ Nagar Kiratn ਦੇ ਵਿੱਚ ਨਿਹੰਗ ਸਿੰਘ ਫੌਜਾਂ, ਗੁਰੂ ਦੀਆਂ ਲਾਡਲੀਆਂ ਫੌਜਾਂ ਖਾਲਸਾਈ ਜਾਹ ਜਲਾਲ ਦੇ ਨਾਲ ਪਹੁੰਚੀਆਂ ਹੋਈਆਂ ਨੇ, ਦਰਸ਼ਨ ਕਰਵਾ ਰਹੇ ਇਸ Nagar Kiratn ਦੇ। ਸੋ Nagar Kiratn ਦੇ ਵਿੱਚ ਨਿਹੰਗ ਸਿੰਘ ਫੌਜਾਂ ਜੋ ਕਿ ਜੀਪ ਦੇ ਉੱਤੇ ਸਵਾਰ ਨੇ ਪਹੁੰਚੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ Nagar Kiratn ਦੇ ਵਿੱਚ ਹਾਜ਼ਰੀ ਭਰੀਆਂ ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Nagar Kiratn ਵਿੱਚ ਗੁਰੂ ਕੀਆਂ ਲਾਡਲੀਆਂ ਫੌਜਾਂ ਹੀ ਪਹੁੰਚੀਆਂ ਨੇ, ਤੁਸੀਂ ਵੀ ਹਾਜ਼ਰੀ ਭਰ ਰਹੇ ਹੋ। ਬਾਬਾ ਦੀਪ ਸਿੰਘ ਨੇ ਤੁਹਾਡੇ ਤੇ ਬਖਸ਼ਿਸ਼ਾਂ ਕੀਤੀਆਂ ਨੇ, ਸੇਵਾ ਕੀਤੀ ਜਾ ਰਹੀ ਹੈ। ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਕਿ ਅੱਜ ਜਿਵੇਂ ਸਿੱਖ ਕੌਮ ਦੇ ਵਿੱਚ ਛੋਟੇ ਛੋਟੇ ਬੱਚੇ ਨੇ ਜੋ ਨੇਜਾ ਟਕਵਾਏ ਗਏ ਸੀ, ਛੋਟੇ ਸਾਹਿਬ ਸ਼ਹੀਦੀਆਂ ਦਿੱਤੀਆਂ ਸਿੱਖ ਕੌਮ ਨੂੰ ਬਚਾਉਣ ਵਾਸਤੇ, ਧਰਮ ਨੂੰ ਬਚਾਉਣ ਵਾਸਤੇ, ਪਰ ਮੌਜੂਦਾ ਹਾਲਾਤ ਚਿੰਤਤ ਬਹੁਤ ਨੇ।
ਬਾਬਾ ਜੀ, ਗੱਲ ਆ, ਜਿਹੜੇ ਸ਼ਹੀਦ ਸਿੰਘ ਹੁੰਦੇ ਆ ਨਾ, ਕਦੀ ਮਰਦੇ ਨਹੀਂ ਆ। ਗੁਰੂ ਸਾਹਿਬ ਨੇ ਬੇਨਤੀ ਕੀਤੀ ਹੈ, ਨਾ ਆਪ ਲੜੋ ਨਾ ਫੌਜ ਲੜਾਓ, ਭੱਟ ਬੀਰਨ ਸੇਤੀ ਬਾਂਧ ਮੰਗਾਓ। ਜਦੋਂ ਜਦੋਂ ਵੀ ਜ਼ੁਲਮ ਹੋਇਆ ਵਾ ਤੇ ਖਾਲਸਾ ਖੜਾ ਹੋਇਆ ਵਾ, ਤੇ ਖਾਲਸਾ ਖੜਾ ਹੁੰਦਾ ਹੀ ਰਹੂਗਾ। ਉਹ ਬਾਬਾ ਜੀ, ਇਹ ਪੋਟੇ ਪੋਟੇ ਵੀ ਵੱਢੇ ਜਾਣ ਤੇ ਕੋਈ ਗੁਰੂ ਪਿੱਛੇ ਵੱਢੇ ਜਾਣ, ਧਰਮ ਪਿੱਛੇ ਵੱਢੇ ਜਾਣ, ਤੇ ਉਹਦੀ ਕੋਈ ਸਾਨੂੰ ਮਲਾਲ ਨਹੀਂ ਆ। ਤੇ ਅਸੀਂ ਤੇ ਦੁਨੀਆ ਨੂੰ ਇਹੀ ਬੇਨਤੀ ਕਰਾਂਗੇ ਵੀ ਨਿਤਨੇਮ ਨਾਲ ਜੁੜੋ, ਪੰਜਾਂ ਬਾਣੀਆਂ ਨਾਲ ਰਾਤੀ ਨਿਤਨੇਮ ਕਰੋ, ਅੰਮ੍ਰਿਤ ਵੇਲਾ ਸਾਂਭੋ, ਸ਼ਾਮੀ ਰਹਿਰਾਸ ਸਾਹਿਬ ਕਰੋ, ਜ਼ਿੰਦਗੀ 'ਚ ਕਦੀ ਹਾਰ ਦਾ ਮੂੰਹ ਨਹੀਂ ਵੇਖਣਾ ਪਊਗਾ।
ਬਿਲਕੁਲ ਜੀ, ਨਿਤਨੇਮ ਕੇ ਕਰਨਾ ਚਾਹੀਦਾ, ਹਰ ਸਿੱਖ ਦਾ ਉਹਦਾ ਨਿਤਨੇਮ ਬਣਦਾ। ਪਰ ਜੇ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਪੁਰਾਣੇ ਸਮੇਂ ਵਿੱਚ ਜਿਹੜੇ ਘਰ ਦੀ ਬਜ਼ੁਰਗ ਔਰਤ ਹੁੰਦੀ ਸੀ, ਉਹ ਆਪਣੇ ਬੱਚਿਆਂ ਨੂੰ, ਪੋਤਰਿਆਂ ਨੂੰ, ਦੋਹਤਰਿਆਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਬਾਣੀ ਨਾਲ ਜੋੜਦੀ ਸੀ, ਪਰ ਮੌਜੂਦਾ ਹਾਲਾਤ ਕੁਝ ਹੋਰ ਹੀ ਬਿਆਨ ਕਰਦੇ ਨੇ, ਅੱਜ ਕੱਲ੍ਹ ਉਹ ਸਮਾਂ ਨਹੀਂ।
ਬਾਬਾ ਜੀ, ਅੱਜ ਕੱਲ ਆਪਾਂ ਨਾ ਡੇਰੇਵਾਦ ਨਾਲ ਜੁੜ ਗਏ ਆ। ਅਸੀਂ ਇੱਕ ਗੁਰੂ ਘਰ ਜਾ ਕੇ ਖੁਸ਼ ਨਹੀਂ ਆ, ਅਸੀਂ ਡੇਰੇ 'ਚ ਜਾ ਕੇ ਖੁਸ਼ ਆ। ਮੋਹਰ ਹੁੰਦੀ ਨਾ ਮੋਹਰ, ਉੱਤੋਂ ਦੇਖੋ ਤੇ ਪੁੱਠੀ ਲੱਗਦੀ ਆ, ਥੱਲੇ ਲੱਗ ਜਾਵੇ ਤੇ ਸਿੱਧੀ ਹੋ ਜਾਂਦੀ ਆ। ਐਸੇ ਤਰ੍ਹਾਂ ਹੀ ਗੁਰੂ ਘਰ ਬਣਾਏ ਆ। ਜਿਹੜੀਆਂ ਵੀ ਸਾਡੀਆਂ ਗਲਤ ਜਿਹੜੀਆਂ ਦਿਸ਼ਾਵਾਂ ਜਾ ਰਹੀਆਂ, ਉਹ ਗੁਰੂ ਮਹਾਰਾਜ ਨੂੰ ਨਤਮਸਤਕ ਹੋ ਕੇ ਹੀ ਉਹ ਸਿੱਧੀਆਂ ਹੋਣੀਆਂ ਆ। ਇਸ ਕਰਕੇ ਗੁਰੂ ਘਰ ਜਾਇਆ ਕਰੋ, ਬੱਚਿਆਂ ਨੂੰ ਪਾਠ ਨਾਲ ਜੋੜੋ, ਬੱਚਿਆਂ ਨੂੰ ਸ਼ਸਤਰ ਵਿੱਦਿਆ ਨਾਲ ਜੋੜੋ, ਬੱਚਿਆਂ ਨੂੰ ਘਰੋਂ ਲੈ ਕੇ ਆਓ, Nagar Kiratn ਵਿਖਾਓ ਵੀ ਦੇਖੋ ਕਿੰਨਾ ਉਤਸ਼ਾਹ ਲੋਕਾਂ 'ਚ। ਇਹ ਦੁਨੀਆ ਕਿਸੇ ਇਨਸਾਨ ਨਾਲ ਨਹੀਂ ਜੁੜੀ, ਇਹ ਬਾਬਾ ਦੀਪ ਸਿੰਘ ਨਾਲ ਜੁੜੀ ਆ। ਬਾਬਾ ਦੀਪ ਸਿੰਘ ਜੀ ਇੱਕ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨਾਲ ਮਤਲਬ ਜੋ ਮੰਗ ਲਓ ਦਿੰਦੇ ਨੇ ਜੀ।
ਬਿਲਕੁਲ ਜੀ, ਜੇ ਕਹੀਏ ਤਾਂ ਬਾਣੀ ਪੜ੍ਹਦੇ ਨੇ ਹਾਂ, ਪਰ ਮੰਨੀ ਨਹੀਂ ਜਾਂਦੀ, ਮੰਨਦੇ ਨਹੀਂ ਹੈ।
ਬਾਬਾ ਜੀ, ਮੰਨਣ ਦੀ ਗੱਲ ਇੱਕ ਵੱਖਰੀ ਆ, ਪੜ੍ਹੋ ਤੇ ਸਹੀ ਪਹਿਲੇ। ਜਦੋਂ ਅਸੀਂ ਪੜਾਂਗੇ ਨਹੀਂ ਤੇ ਅਸੀਂ ਮੰਨਣਾ ਕੀ ਆ? ਅਸੀਂ ਪੜ੍ਹਦੇ ਪੜ੍ਹਦੇ ਆ, ਉਹਨੂੰ ਵਿਚਾਰਦੇ ਨਹੀਂ ਆ। ਸਾਡੇ ਪ੍ਰਚਾਰਕਾਂ ਦੀ ਸਾਨੂੰ ਘਾਟ ਆ ਜੀ। ਅਸੀਂ ਤੇ ਜਿੰਨੇ ਜੋਗੇ ਆ ਪ੍ਰਚਾਰ ਕਰੀ ਜਾਂਦੇ ਆ ਵੀ ਗੁਰੂ ਨਾਲ ਜੁੜੋ, ਅੰਮ੍ਰਿਤ ਵੇਲਾ ਸਾਂਭੋ।
ਇੱਕ ਹੋਰ ਬੇਨਤੀ ਕਰਨੀ ਚਾਹੁੰਦੇ ਆ ਜੀ, ਜਿਹੜਾ ਬੰਦਾ ਅੰਮ੍ਰਿਤ ਵੇਲਾ ਸਾਂਭ ਲੂਗਾ, ਗੁਰੂ ਸਾਹਿਬ ਉਹਨੂੰ 80% ਕੰਮ ਨਹੀਂ ਕਰਨ ਦਿੰਦੇ ਜੀ। ਉਹ ਗੁਰੂ ਮਹਾਰਾਜ ਫਿਰ ਆਪ ਅੰਗ ਸੰਗ ਹੋ ਕੇ ਨਾਲ ਕੰਮ ਕਰਾਉਂਦੇ ਆ, ਆਪ ਕੰਮ ਕਰਦੇ ਆ ਉਹ।
ਸੋ ਅੰਮ੍ਰਿਤ ਵੇਲੇ ਦੀ ਗੱਲ ਕੀਤੀ ਹੈ, ਪਰ ਸ਼ੁਰੂਆਤ ਤਾਂ ਘਰ ਤੋਂ ਹੀ ਹੋਣੀ ਚਾਹੀਦੀ ਹੈ। ਸਿੱਖ ਪ੍ਰਚਾਰਕ ਤਾਂ ਆਪਣਾ ਪ੍ਰਚਾਰ ਕਰੀ ਜਾਂਦੇ ਨੇ, ਪਰ ਜਿਹੜੀ ਇਹਦੀ ਸ਼ੁਰੂਆਤ ਉਹ ਆਪਾਂ ਆਪਣੇ ਘਰ ਤੋਂ ਕਰ ਸਕਦੇ ਹਾਂ। ਜੋ ਘਰ ਤੋਂ ਸ਼ੁਰੂਆਤ ਹੋਏਗੀ ਤਾਂ ਆਟੋਮੈਟਿਕ ਹੀ ਤੁਹਾਡਾ ਬੱਚਾ ਜਿਹੜਾ ਗੁਰਸਿੱਖੀ ਰੂਪ ਧਾਰੇਗਾ ਤੇ ਗੁਰਸਿੱਖੀ ਵਿੱਚ ਆ ਕੇ ਬਾਣੀ ਤੇ ਬਾਣੇ ਨਾਲ ਜੁੜੇਗਾ।
ਬਿਲਕੁਲ ਸਹੀ ਗੱਲ ਹੈ ਜੀ। ਮੈਨੂੰ ਤਾਂ ਲੋਕਾਂ ਦੀ ਸਮਝ ਨਹੀਂ ਆਉਂਦੀ ਜੀ, ਲੋਕ ਕਰਦੇ ਕੀ ਆ। ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਹੈ ਜੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕੋਈ ਈਸਾਈ ਧਰਮ ਨਾਲ ਜੁੜਿਆ, ਉਹ ਆਪਣੇ ਈਸਾਈ ਧਰਮ ਦਾ ਪ੍ਰਚਾਰ ਕਰਦੇ ਆ, ਈਸਾਈ ਧਰਮ ਦੇ ਨਾਲ ਜਿੱਦਾਂ ਵੀ ਕਹਿੰਦੇ ਉਹ ਕਰਦੇ ਆ ਨਾ, ਸਨਾਤਨ ਧਰਮ ਵਾਲੇ ਕਰਦੇ ਆ, ਤੇ ਸਾਨੂੰ ਸਿੱਖਾਂ ਨੂੰ ਕੀ ਮੌਤ ਪੈ ਗਈ ਆ? ਇਹ ਬੜੀ ਸੋਚਣ ਵਿਚਾਰਨ ਵਾਲੀ ਗੱਲ ਹੈ ਖਾਲਸਾ ਜੀ। ਟਾਈਮ ਅੱਗੋਂ ਬੜਾ ਮਾੜਾ ਆ ਰਿਹਾ ਆ।
ਕਿਵੇਂ ਸੁਧਾਰਿਆ ਸਕਦਾ, ਕਿਵੇਂ ਇਹਦਾ ਟਾਈਮ ਜਿਹੜਾ ਸਮਾਂ ਚੰਗਾ ਲਿਆ ਸਕਦਾ?
ਸਮਾਂ ਚੰਗਾ ਤੇ ਬਾਣੀ ਨੇ ਲਿਆਣਾ ਭਾਜੀ। ਬਾਣੀ ਬਾਣਾ ਪੰਥ ਪਛਾਣੋ, ਸਿੰਘ ਗੁਰੂ ਦਾ ਪੰਛੀ ਜਾਣੋ। ਅਸੀਂ ਬਾਣੀ ਨਹੀਂ ਪੜ੍ਹਦੇ, ਇਸ ਕਰਕੇ ਸਾਡੇ ਜਿਹੜੇ ਸਾਨੂੰ ਰੋਗ ਚੰਬੜ ਜਾਂਦੇ ਆ ਜੀ। ਤੇ ਉਹ ਅਸੀਂ ਬੇਨਤੀ ਕਰਦੇ ਹੱਥ ਜੋੜ ਕੇ ਨਿਮਰਤਾ ਨਾਲ ਵੀ ਅੰਮ੍ਰਿਤ ਵੇਲਾ ਸਾਂਭੋ, ਉਸ ਅਕਾਲ ਪੁਰਖ ਨੂੰ ਯਾਦ ਕਰੋ। ਕੋਈ ਦਰਦ ਦੁੱਖ ਹੋਊਗਾ ਤੇ ਪਿਓ ਨੂੰ ਯਾਦ ਕੀਤਾ ਜਾਂਦਾ ਬਾਬਾ ਜੀ। ਉਹ ਤੇ ਬਿਨ ਬੋਲਿਆ ਜਾਂਦਾ, ਪਰ ਉਹਨੂੰ ਦੱਸਣਾ ਪੈਣਾ ਵਾ, ਉਹਨੂੰ ਆਪਣਾ ਦੁੱਖ ਦੱਸੋ, ਫੇਰ ਹੀ ਗੁਰੂ ਮਹਾਰਾਜ ਨੇ ਸਹਾਈ ਹੋਣਾ ਆ। ਉਦਾਂ ਫਿਰ ਗੁਰੂ ਮਹਾਰਾਜ ਕਹਿੰਦੇ ਵੀ ਤੂੰ ਕਰਮਾਂ ਤੇ ਚੱਲ, ਮੈਂ ਜਿੰਨੇ ਜੋਗਾ ਹੈਗਾ ਕਰੂੰਗਾ, ਤੂੰ ਮੇਰੇ ਆਖੇ ਨਹੀਂ ਲੱਗਦਾ ਤੇ ਮੈਂ ਤੇਰੇ ਆਖੇ ਕੀ ਲੱਗੂਗਾ ਜੀ। ਪਿਓ ਫਿਰ ਪਾਲਕ ਦੀ ਦੇ ਦਿੰਦਾ ਬਾਬਾ ਜੀ।
ਲਾਸਟ ਸਵਾਲ ਹੈ ਕਿ ਸ਼ੁਰੂਆਤ ਕਿਵੇਂ ਹੋ ਸਕਦੀ ਹੈ? ਆਪਣੇ ਪਰਿਵਾਰਾਂ ਨੂੰ ਚਾਹੀਦਾ ਕਿ ਆਪਣੇ ਘਰ ਤੋਂ ਹੀ ਪਹਿਲੀ ਸ਼ੁਰੂਆਤ ਕੀਤੀ ਜਾਵੇ।
ਬਾਬਾ ਜੀ, ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਆ। ਜੇ ਨਿਤਨੇਮ ਨਹੀਂ ਕਰਦੇ ਤੇ ਚਲੋ 12 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ ਵਿੱਚ ਆਪ ਸਾਰਾ ਪਰਿਵਾਰ ਬਹਿ ਕੇ ਆਪਾਂ 10 ਮਿੰਟ ਸਿਮਰਨ ਤੇ ਕਰ ਸਕਦੇ ਆ। ਸਿਮਰਨ ਦੀ ਤਾਕਤ ਦਾ ਹੀ ਨਹੀਂ ਪਤਾ ਕਿਸੇ ਨੂੰ ਬਾਬਾ ਜੀ। ਸਿਮਰਨ ਦੀ ਜੋ ਤਾਕਤ ਹੈ ਨਾ, ਉਹ ਕਾਸ਼ ਹੀ ਕਿਸੇ ਕੋਲ ਹੈਗੀ ਹੈ ਜੀ। ਸਿਮਰਨ ਕਰੋ, ਨਾਮ ਬਾਣੀ ਨਾਲ ਜੁੜੋ ਤਾਂ ਕਿ ਜੀਵਨ ਸਫਲਾ ਹੋਵੇ। ਆਉਣ ਵਾਲਾ ਸਮਾਂ ਪਤਾ ਨਹੀਂ ਕਿੱਦਾਂ ਦਾ ਆ ਰਿਹਾ। ਲੋਕੀ ਕਹਿੰਦੇ 25 ਵੀ ਖਰਾਬ ਜਾ ਰਿਹਾ, 26 ਵੀ ਖਰਾਬ ਜਾ ਰਿਹਾ। ਉਹ ਗੁਰੂ ਮਹਾਰਾਜ ਤਾਂ ਕਿਸੇ ਨੂੰ ਖਰਾਬੀ ਹੋਣ ਹੀ ਨਹੀਂ ਦਿੰਦੇ ਜੇ ਅਸੀਂ ਗੁਰੂ ਨਾਲ ਜੁੜੇ ਆ ਤੇ ਗੁਰੂ ਨਾਲ ਜੁੜੇ ਅਸੀਂ ਉੱਤੋਂ ਉੱਤੋਂ ਤੇ ਫਿਰ ਰੋਗ ਤੇ ਜੰਮਣ ਡਏ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਅੰਮ੍ਰਿਤ ਵੇਲਾ ਸਾਂਭਿਆ ਜਾਵੇ, ਬਾਣੀ ਅਤੇ ਬਾਣੇ ਨਾਲ ਜੁੜਿਆ ਜਾਵੇ ਤੇ ਤਾਂ ਹੀ ਤੁਹਾਡਾ ਜਿਹੜਾ ਕਿ ਜਨਮ ਸੁਖਾਲਾ। ਉਸ ਦਾ ਦਰਸ਼ਨ ਕਰਵਾਏ ਸਨ। ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ Nagar Kiratn ਦੇ, ਜਿੱਥੇ ਕਿ ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ, ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਸੰਗਤਾਂ ਸੇਵਾਵਾਂ ਕਰ ਰਹੀਆਂ ਨੇ, ਹਾਜ਼ਰੀਆਂ ਭਰ ਰਹੀਆਂ ਨੇ ਤੇ ਆਪਣਾ ਜਨਮ ਸਫਲ ਕਰ ਰਹੀਆਂ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।